ਪਹਿਲਾਂ ਕੁੜੀ ਦਾ ਰੌ- ਸੀ ਰੌਲਾ ਸੀਗਾ ਤੇ ਉੱਧਰੋਂ ਜ਼ਬਾਨਤ ਹੋਈ ਹੈ ਮੇਰੇ ਦਿਓਰ ਦੇ ਮੁੰਡੇ ਦੀ, ਤੇ ਜ਼ਬਾਨਤ ਤੋਂ ਬਾਅਦ ਹੁਣ ਆਂਦੇ ਸੀ ਵੱਢਣਾ ਹੀ ਵੱਢਣਾ, ਮਾਰਨਾ ਕੁੱਟਣਾ, ਵੱਢ ਕੇ ਛੱਡਾਂਗੇ ਆਂਦੇ।
ਪੱਚੀ ਤੀਹ ਜਣੇ ਮੁੰਡੇ ਆਏ ਆ ਜੀ, ਇਹਨਾਂ ਨੇ ਗੇਟ ਗੂਟ ਭੰਨੇ ਆ ਜੀ। ਗੇਟ ਗੂਟ ਭੰਨ ਕੇ ਤੇ ਗੱਡੀਆਂ ਵੀ ਭੰਨਤੀਆਂ ਸਾਰੀਆਂ ਜੀ। ਮੇਰੀ ਗੱਡੀ ਭੰਨਤੀ ਜੀ। ਇਹ ਪਹਿਲਾਂ ਵੀ ਲੜਾਈ ਹੋਈ ਇਹਨਾਂ ਦੀ, ਪਹਿਲਾਂ ਲੜਾਈ ਹੋ ਕੇ ਠੰਡੀ ਹੋ ਗਈ ਸੀਗੀ।
ਸੱਟਾਂ ਮਾਰ ਕੇ ਗਏ ਲੜਾਈ ਝਗੜੇ ਤੋਂ। ਕਾਰਨ ਹੀ ਕੁੜੀ ਦੇ ਚੱਕਰ 'ਚ ਹੀ ਹੈ। ਦਿਓਰ ਦਾ ਕਿਹਦਾ ਨਾਮ ਜ਼ਮਾਨਤ ਤੇ ਬਾਹਰ ਆਇਆ ਤੇ ਉਹ ਕਹਿੰਦੇ ਵੀ ਘਰੇ ਨਹੀਂ ਵੜਨ ਦੇਣਾ ਅਸੀਂ, ਇਹਨੂੰ ਮਾਰਨਾ ਹੀ ਮਾਰਨਾ।
ਮੈਂ ਚਾਚੇ ਦੀ ਕੁੜੀ ਲੈ ਕੇ ਗਿਆ ਸੀਗਾ, ਇਹ ਫਿਰ ਉੱਥੇ ਜਾ ਕੇ ਹਾਰਨ ਮਾਰਦੇ, ਅਗਲਿਆਂ ਦੇ ਬੂਹਿਆਂ ਦੇ ਅੱਗੇ ਖੜਦੇ ਹੈਗੇ ਆ। ਦੋ ਤਿੰਨ ਦਿਨ ਪਹਿਲਾਂ ਇਹ ਲੜੇ ਆ।
ਰਾਣੀ ਪੁਰਸ਼ੋਤਮ।
ਘਰ ਦਾ ਨਾਮ? ਕਿੱਥੇ ਰਹਿੰਦੇ ਹੋ?
ਅਜੀਤ ਨਗਰ 'ਚ।
ਕੀ ਹੋਇਆ?
ਲੜਾਈ ਹੋਈ ਸੀ ਰਾਤ, ਮੁੰਡੇ ਪ- ਆਏ ਸੀਗੇ ਤੇ ਪਹਿਲਾਂ ਕੁੜੀ ਦਾ ਰੌ- ਸੀ ਰੌਲਾ ਸੀਗਾ ਤੇ ਉੱਧਰੋਂ ਜ਼ਬਾਨਤ ਹੋਈ ਹੈ ਮੇਰੇ ਦਿਓਰ ਦੇ ਮੁੰਡੇ ਦੀ, ਤੇ ਜ਼ਬਾਨਤ ਤੋਂ ਬਾਅਦ ਹੁਣ ਆਂਦੇ ਸੀ ਵੱਢਣਾ ਹੀ ਵੱਢਣਾ, ਮਾਰਨਾ ਕੁੱਟਣਾ, ਵੱਢ ਕੇ ਛੱਡਾਂਗੇ ਆਂਦੇ। ਹਾਂ।
ਕੀ ਗੱਲ ਲੜਾਈ ਹੋਈ?
ਲੜਾਈ ਇਸੇ ਗੱਲ ਤੋਂ ਹੀ ਹੋਈ ਆ ਵੀ ਉਸ ਗੱਲ ਤੋਂ ਲੈ ਕੇ ਵੀ ਮੁੰਡੇ ਵਾਰੀ ਵਾਰੀ ਆ ਜਾਣ, ਪੰਦਰਾਂ ਵੀਹ ਦੇ ਇਕੱਠੇ ਆ ਕੇ ਰੋਜ਼ ਹੀ ਆ ਜਾਂਦੇ। ਦੋ ਤਿੰਨ ਦਿਨ ਹੋ ਗਏ ਸੀ ਲੜਾਈ ਚੱਲਦੀ ਨੂੰ, ਤੇ ਰਾਤ ਤੱਕ ਘਰੇ ਵੜ ਗਏ, ਨਾਲੇ ਗੱਡੀਆਂ ਭੰਨਤੀਆਂ ਸਾਡੀਆਂ। ਦੋ ਦੋ ਗੱਡੀਆਂ ਸੀ ਤੇ ਦੋ ਦੋਵਾਂ ਗੱਡੀਆਂ ਤੇ ਨਾਲ ਇੱਕ ਜੋ ਸਿਰ ਤੇ ਮੇਰੇ ਸੱਟ ਮਾਰ ਕੇ ਖਿੱਚਾ ਧੂਈ ਕਰ ਬੂਹਾ, ਛੋਟਾ ਬੂਹਾ ਸਾਡਾ ਭੰਨਤਾ, ਇੱਕ ਵੱਡਾ ਗੇਟ ਖੋਲ੍ਹ ਖੋਲ੍ਹ ਕੇ ਮਾਰ ਮਾਰ ਕੇ ਗੇਟ ਭੰਨਤਾ, ਫਿਰ ਅੱਗੇ ਇੱਕ ਛੋਟਾ ਗੇਟ ਆ, ਉਹ ਵੀ ਭੰਨਤਾ, ਤੇ ਫਿਰ ਖਿੱਚ ਕੇ ਬਾਹਰ ਲੈ ਕੇ ਜਾਂਦੇ ਸੀ ਮੈਨੂੰ, ਆਂਦੇ ਵੀ ਅਸੀਂ ਤੁਹਾਡੀ ਬੁੜੀ ਚੱਕ ਕੇ ਲਿਜਾਂਦੇ ਹਾਂ। ਹਾਂਜੀ।
ਇਹ ਲੜਾਈ ਕਾਰਨ ਤੇ ਕੀ ਲੜਾਈ ਦਾ?
ਲੜਾਈ ਦਾ ਬਸ ਕੋਈ ਕਾਰਨ ਨਹੀਂ ਹੈ, ਇਸੇ ਗੱਲ ਤੋਂ ਹੀ ਬਸ ਉਸੇ ਗੱਲ ਨੂੰ ਲੈ ਲੈਂਦੇ। ਉਹਨਾਂ ਦੇ ਮੁੰਡੇ ਨਸ਼ੇ ਨਾਲ ਰੱਜੇ ਹੁੰਦੇ ਆ, ਪਰਾਗਾ ਪਰੂਗਾ ਖਾਂਦੇ, ਚਿੱਟਾ ਪੀਂਦੇ ਆ ਉਹ ਬਸ।
ਪੁਰਾਣੀ ਗੱਲ ਦਾ?
ਹਾਂ, ਪੁਰਾਣੀ ਖੁੰਦਕ ਹੈਗੀ ਹੈ।
ਕਿਸ ਗੱਲ ਨਾਲ?
ਉਹ ਉਸ ਦਿਓਰ ਦੇ ਮੁੰਡੇ ਪਿੱਛੇ ਹੀ ਆ। ਹਾਂ, ਉਸ ਦਾ ਹੀ ਕਹਿ ਦਿੰਦੇ ਵੀ ਅਸੀਂ ਉਸੇ ਗੱਲ ਦਾ ਹੀ ਖੁੰਦਕ ਹੈਗੀ ਆ, ਤੇ ਵੀ ਉਹ ਨਾਬਾਲਗ ਸੀਗਾ, ਜ਼ਬਾਨਤ ਕਰਵਾਈ ਹੋਈ ਸੀ ਅਸੀਂ ਉਹਦੀ, ਤੇ ਜੱਜ ਨੇ ਉਹਨੂੰ ਛੱਡਿਆ ਆ ਵੀ ਹੁਣ ਉਸ ਗੱਲ ਤੇ ਜਾਂ ਤਾਂ ਜੱਜ ਪਹਿਲਾਂ ਹੀ ਨਾ ਫੜਵਾਉਂਦੇ, ਹੁਣ ਉਹਨਾਂ ਨੇ ਫੜਵਾ ਕੇ।
ਕਿੰਨਾ ਟਾਈਮ ਪਹਿਲਾਂ ਹੋਈ ਸੀ ਲੜਾਈ ਤੁਹਾਡੀ?
ਸਾਲ ਕੀ ਹੋਇਆ, ਸਾਲ ਹੋ ਗਿਆ।
ਜਿਹੜੇ ਆਣ ਕੇ ਗਲ ਪਏ, ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਹੈਂ? ਤੇ ਇੱਕ ਖੰਡਾ ਖੰਡਾ ਵੱਡਾ ਸਰਫ ਤੇ ਕਿਰਪਾਨਾਂ, ਸੋਟੀਆਂ, ਪੰਦਰਾਂ ਵੀਹ ਜਣੇ ਸੀਗੇ।
ਤੇਜ਼ ਹਥਿਆਰ ਕੀ ਸੀ ਉਹਨਾਂ
ਹੁਣ ਬਾਕੀ ਸੋਟੀਆਂ ਸੋਟੀਆਂ ਸਾਟੀਆਂ ਦਾ ਪਤਾ ਨਹੀਂ ਵੀ ਕੀ ਕੁਛ ਹੀ ਹੋਊਗਾ। ਰਾਤ ਅੱਠ ਨੌ ਦਾ ਟਾਈਮ ਸੀਗਾ।
ਜੈਂਟ ਸੀਗੇ, ਲੇਡੀ ਸੀ ਨਾਲ?
ਜੈਂਟਸ ਸੀ ਸਾਰੇ, ਲੇਡੀ ਵੀ, ਲੇਡੀਜ਼ ਵੀ ਦੋ ਤਿੰਨ ਦੀਆਂ ਦੇ ਨਾਲ ਸੀਗੀਆਂ।
ਤੁਹਾਡੇ ਤੁਹਾਡੇ ਕਿੰਨੇ ਮਾਰੇ ਸੀ ਜੈਂਟਸ ਨੇ?
ਸਾਡੇ ਹਾਂ ਨਾ ਮੁੰਡ ਬੰਦਿਆਂ ਨੇ, ਮੁੰਡੇ ਨੇ ਮਾਰਿਆ ਸੀ।
ਕਿੰਨੇ ਆਣੇ ਸੀਗੇ?
ਮੁੰਡੇ ਤਾਂ ਦੋ ਤਿੰਨ ਦੋ ਤਿੰਨ ਜਣੇ ਤਾਂ ਦਿਸੇ, ਮੁੜ ਕੇ ਸੱਟ ਤੋਂ ਬਾਅਦ ਮੈਨੂੰ ਪਤਾ ਨਹੀਂ ਵਾਹਵਾ ਜਣੇ ਸੀਗੇ।
ਸਾਰੇ ਹੱਥ ਕੀ ਸੀਗਾ?
ਕਿਸੇ ਦੇ ਹੱਥ 'ਚ ਡਾਂਗ ਸੀ, ਇੱਕ 'ਚ ਖੰਡਾ ਸੀਗਾ। ਖੰਡਾ ਸਾਡੇ ਘਰ ਅਸੀਂ ਬਰਾਮਦ ਵੀ ਕੀਤਾ, ਫੜਿਆ ਵੀ ਉਹਨਾਂ ਦੇ ਘਰ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹੈਂ?
ਕਾਰਵਾਈ ਦੀ
ਕਾਰਵਾਈ ਦੇ ਅਸੀਂ ਇਨਸਾਫ ਮੰਗਦੇ ਵੀ ਸਾਨੂੰ ਪੂਰਾ ਖਤਰਾ ਇਹਨਾਂ ਤੋਂ ਵੀ ਕਦੋਂ ਵੀ ਸਾਡੇ ਗਲ ਪੈ ਸਕਦੇ ਆ।
ਯੂਸਫ ਹੈ ਜੀ। ਮੈਟਰ ਜੀ, ਮੈਂ ਗੇੜੇ ਤੋਂ ਆਇਆ ਸੀ ਗੰਗਾ ਨਗਰੋਂ ਤੇ ਮੈਂ ਗੱਡੀ ਅੰਦਰ ਕੀਤੀ ਹੈ ਜੀ। ਅੰਦਰ ਕਰਕੇ ਤੇ ਗੇਟ ਲਾਇਆ। ਉਸ ਤੋਂ ਬਾਅਦ ਪੱਚੀ ਤੀਹ ਜਣੇ ਮੁੰਡੇ ਆਏ ਆ ਜੀ। ਇਹਨਾਂ ਨੇ ਗੇਟ ਗੂਟ ਭੰਨੇ ਆ ਜੀ। ਗੇਟ ਗੂਟ ਭੰਨ ਕੇ ਤੇ ਗੱਡੀਆਂ ਵੀ ਭੰਨਤੀਆਂ ਸਾਰੀਆਂ ਜੀ। ਮੇਰੀ ਗੱਡੀ ਭੰਨਤੀ ਹੈ ਜੀ।
ਇਹ ਪਹਿਲਾਂ ਵੀ ਲੜਾਈ ਹੋਈ ਹੈ ਇਹਨਾਂ ਦੀ, ਪਹਿਲਾਂ ਲੜਾਈ ਹੋ ਕੇ ਠੰਡੀ ਹੋ ਗਈ ਸੀਗੀ। ਉਹ ਤੋਂ ਬਾਅਦ police ਆਈ ਹੈ, police ਆਏ ਬਾਅਦ ਆਪਣੇ ਮਾਮੀ ਨੂੰ ਸੱਟ ਮਾਰੀ ਇਹਨਾਂ ਨੇ, ਉਹ ਦਾਖਲ ਕਰਨ ਵਾਸਤੇ ਲੈ ਗਏ ਆ। ਉਹ ਤੋਂ ਬਾਅਦ ਦਸ ਮਿੰਟਾਂ ਬਾਅਦ ਨਾਲ ਦੀ ਨਾਲ ਗਲ ਪੈ ਗਈ ਜੀ।
ਇਹ ਪੁਰਾਣੀ ਰੰਜਿਸ਼ ਨਹੀਂ ਕੋਈ ਤੁਹਾਡੀ?
ਹਾਂਜੀ, ਪੁਰਾਣੀ ਜੀ।
ਕਿਸ ਗੱਲ ਲੈ ਕੇ?
ਇਹ ਮਾਮੇ ਨਾਲ ਹੈ ਜੀ, ਕੁੜੀ ਦਾ ਮੈਟਰ ਹੈ ਜੀ, ਮਾਮੇ ਦੇ ਲੜਕੇ ਨਾਲ।
ਗੱਡੀਆਂ ਦਾ ਨੁਕਸਾਨ ਕਿੰਨਾ ਕੁ ਹੋਇਆ?
ਗੱਡੀਆਂ ਦਾ ਨੁਕਸਾਨ ਵਾਹਵਾ ਹੋ ਗਿਆ ਜੀ।
ਕਿੰਨੇ ਕੁ ਦਾ?
ਇੱਕ ਗੱਡੀ ਦਾ ਹੈਗਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੈਗਾ ਜੀ। ਹਾਂਜੀ।
ਗੱਡੀਆਂ ਭਰੀਆਂ ਸੀ ਇੱਕ?
ਹਾਂ, ਮੇਰੀ ਵਾਲੀ ਭਰੀ ਹੈ ਜੀ ਗੱਡੀ।
ਤੇ ਕੀ ਭਰਿਆ ਸੀ?
ਹਾਂਜੀ, ਰਿਫਾਈਂਡ ਭਰਿਆ ਹੈ ਜੀ, ਰਿਫਾਈਂਡ ਭਰਿਆ, ਘਿਓ ਭਰਿਆ, ਘਿਓ।
ਹਾਂਜੀ। ਅੱਛਾ, ਇਹ ਲੜਾਈ ਕਿੰਨੇ ਵੀ ਹੋਈ?
ਹਾਂਜੀ। ਇਹ ਦਸ ਨੌ ਦਸ ਦੇ ਵਿੱਚ ਹੋਈ ਹੈ ਜੀ।
ਕੀ ਹਥਿਆਰ ਕੀ ਸੀ ਉਹਨਾਂ ਕੋਲ?
ਕਿਰਪਾਨਾਂ ਸੀ ਉਹਨਾਂ ਕੋਲ ਜੀ, ਗੰਡਾਸੇ ਸੀਗੇ ਜੀ।
ਨਾਮ ਕੀ ਬੰਦਿਆਂ ਦੇ?
ਨਾਮ ਆਪਣੇ ਇੱਕ ਦਾ ਜੀ ਅ, ਜਸ਼ਨ, ਪ੍ਰਗਟ, ਕੱਕ, ਮੋਟਾ, ਕੁਲਦੀਪ, ਸੁਰਿੰਦਰ। ਸੁਰਿੰਦਰ ਦੇ ਗਾਂ ਦੋ ਲੜਕੇ ਸੀਗੇ ਜੀ, ਬਾਕੀ ਹੋਰ ਵੀ ਮੁੰਡੇ ਸੀਗੇ ਜੀ ਨਾਲ, ਉਹਨਾਂ ਦਾ ਨਹੀਂ ਮੈਨੂੰ ਪਤਾ ਜੀ। ਹਾਂਜੀ ਹਾਂਜੀ।
ਤੇ ਲੇਡੀ ਸੀ ਨਾਲ?
ਹਾਂਜੀ, ਲੇਡੀਜ਼ ਹੈਗੇ ਸੀ ਨਾਲ ਸਾਰੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਆਪਣੀ ਹੈ ਜੀ, ਆਪਣੀ ਗੱਡੀਆਂ ਦਾ ਕਲੇਮ ਕਰਾ ਦੇਣ ਜੀ। ਜਿਹੜਾ ਜਿਹੜਾ ਹਾਂ, ਉਸ ਤੋਂ ਬਾਅਦ ਨਹੀਂ police ਆਈ ਜੀ, ਪਹਿਲਾਂ ਆਈ ਸੀਗੀ।
police ਆਈ ਸੀ ਮੌਕੇ ਤੇ? ਤੁਹਾਨੂੰ ਦਾਖਲ ਕਿਹਨੇ ਕਰਾਇਆ?
ਹਾਂਜੀ, ਐਂਬੂਲੈਂਸ ਲੈ ਕੇ ਆਈ ਹੈ ਜੀ ਮੈਨੂੰ ਰਾਤ।
ਤੁਹਾਨੂੰ ਦਾਖਲ ਕਿਹਨੇ ਕਰਾਇਆ?
ਹਾਂਜੀ, ਗੱਡੀ ਦੇ ਵਿੱਚ ਮੇਰੇ ਕੈਸ਼ ਵੀ ਹੈਗਾ ਸੀਗਾ ਜੀ। ਮੈਂ ਗੱਡੀ ਖਾਲੀ ਕਰਕੇ ਉੱਥੋਂ ਵਾਪਸੀ ਮਾਲ ਭਰਨਾ ਸੀ, ਉੱਥੇ ਪੇਮੈਂਟ ਦੇਣੀ ਸੀਗੀ ਜੀ। ਸੱਠ ਹਜ਼ਾਰ ਰੁਪਏ ਕੈਸ਼ ਸੀ ਵਿੱਚ, ਮੇਰਾ ਬਟੂਆ ਸੀ, ਉਹਦੇ ਵਿੱਚ ਲਾਇਸੈਂਸ ਹੈਗਾ ਜੀ, ਪੰਜ ਹਜ਼ਾਰ ਰੁਪਏ ਉਹਦੇ ਵਿੱਚ ਕੈਸ਼ ਹੈਗੀ ਬਟੂਏ ਦੇ ਵਿੱਚ ਜੀ। ਨਾ ਬਟੂਆ ਵੀ ਗਿਆ ਵਾ ਤੇ ਮੇਰੀ ਫਾਈਲ ਵੀ ਗਾਇਬ ਵਾ ਜੀ ਗੱਡੀ ਦੀ।
ਕੀ ਨਾਮ ਹੈ?
ਰਮਨਦੀਪ।
ਅੱਛਾ, ਕੀ ਹੋਇਆ ਤੁਹਾਡੀ ਸੱਸ ਨਾਲ?
ਸੱਟਾਂ ਮਾਰ ਕੇ ਗਏ ਲੜਾਈ ਝਗੜੇ ਤੋਂ।
ਕਾਰਨ ਕੀ ਸੀ ਲੜਾਈ ਦਾ?
ਕਾਰਨ ਨਹੀਂ, ਕੁੜੀ ਦੇ ਚੱਕਰ 'ਚ ਹੀ ਹੈ, ਦਿਓਰ ਦਾ ਕਰਕੇ। ਦਿਓਰ ਦਾ ਕਿਹਦਾ ਨਾਮ ਜ਼ਮਾਨਤ ਤੇ ਬਾਹਰ ਆਇਆ ਤੇ ਉਹ ਕਹਿੰਦੇ ਵੀ ਘਰੇ ਨਹੀਂ ਵੜਨ ਦੇਣਾ ਅਸੀਂ, ਇਹਨੂੰ ਮਾਰਨਾ ਹੀ ਮਾਰਨਾ।
ਜਿਨ੍ਹਾਂ ਨਾਲ ਲੜਾਈ ਹੋਈ, ਕੀ ਨਾਮ ਉਹਨਾਂ ਦੇ?
ਉਹਨਾਂ ਦੇ ਨਾਮ ਹੈ, ਉਹਨਾਂ ਦਾ ਨਾਮ ਗੁਰਮੀਤ ਤੇ ਕੀ ਹੋਰ ਨਾਮ ਕਿਹੜੇ ਕਿਹੜੇ, ਗੁਰਮੀਤ ਆਈ ਤੇ ਮਾਤਾ ਦਾ ਨਾਮ ਲక్ష్ਮੀ ਆਈ। ਵੈਸੇ ਤਾਂ ਉਹਨਾਂ ਦੀ ਕੁੜੀ ਦਾ ਕਰਕੇ ਹੀ ਆ ਕਾਰਨ ਤਾਂ ਵੀ ਮੇਨ ਕੁੜੀ ਦਾ ਕਾਰਨ ਹੀ ਰੱਖਦੇ ਆ। ਸਾਲ ਵਾਂਗੂ ਹੋ ਗਿਆ ਉਹਨਾਂ ਦੇ ਲੜਾਈ ਝਗੜੇ ਨੂੰ, ਬਸ ਉਹੀ ਕਾਰਨ ਰੱਖ ਲੈਂਦੇ ਆ ਹਰ ਵਾਰੀ। ਰਾਤ ਉਹ ਘਰੇ ਵੜ ਕੇ ਸੀ, ਗੱਡੀਆਂ ਗੁੱਡੀਆਂ ਭੰਨ ਗਏ ਸਾਰੀਆਂ ਤੇ ਸੱਸ ਨੂੰ ਮੇਰੇ ਨੂੰ ਖਿੱਚ ਕੇ ਲੈ ਕੇ ਜਾਂਦੇ ਸੀ ਘਰੇ ਆ ਕੇ। ਤਿੰਨ ਗੱਡੀਆਂ ਤੋੜ ਗਏ ਉਹ।
ਅੱਛਾ, ਤੇ ਮੌਕੇ ਤੇ ਛੁਡਾਇਆ ਤੁਸੀਂ?
ਹਾਂਜੀ।
ਅੱਛਾ, ਤੇ ਮੌਕੇ ਤੇ police ਆਈ ਸੀ?
ਹਾਂਜੀ, ਐਡਮਿਟ ਹੋਈ ਕਰਵਾ ਕੇ ਗਏ।
ਕਿੰਨੇ ਵਜੇ ਦਾ ਸਮਾਂ ਸੀ ਇਹ?
ਨੌ ਕੁ ਦੇ ਕਰੀਬਨ ਹੋਵਾਂਗੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਤੋਂ ਬਸ ਇਨਸਾਫ ਹੈ।
ਹਾਂਜੀ ਵੀਰ ਜੀ, ਕੀ ਨਾਮ?
ਪ੍ਰਗਟ ਸਿੰਘ।
ਅੱਛਾ, ਤੇ ਕੀ ਮਾਮਲਾ ਕੀ ਸੀਗਾ?
ਮਾਮਲਾ ਵੀਰੇ ਇਹਨਾਂ ਦਾ ਪਹਿਲਾਂ ਦਾ ਹੀ ਚੱਲੀ ਜਾਂਦਾ, ਪੰਜ ਛੇ ਮਹੀਨਿਆਂ ਦਾ ਰੌਲਾ।
ਮੈਂ ਚਾਚੇ ਦੀ ਕੁੜੀ ਲੈ ਕੇ ਗਿਆ ਸੀਗਾ, ਇਹ ਫਿਰ ਉੱਥੇ ਜਾ ਕੇ ਹਾਰਨ ਮਾਰਦੇ, ਅਗਲਿਆਂ ਦੇ ਬੂਹਿਆਂ ਦੇ ਅੱਗੇ ਖੜਦੇ ਹੈਗੇ ਆ। ਦੋ ਤਿੰਨ ਦਿਨ ਪਹਿਲਾਂ ਇਹ ਲੜੇ ਆ, ਰਾਤੀ ਇਹਨਾਂ ਨੂੰ ਗਾਲਾਂ ਗੂਲਾਂ ਕੱਢੀ ਗਏ ਆ। ਮੈਂ ਰਾਤੀ ਗਲੀ ਚੋਂ ਲੰਘੀ ਜਾਂਦਾ ਸੀ, ਇਹਦੇ ਗਲ ਪਏ ਖੜੇ ਸੀਗੇ ਉਹ, ਮੈਂ ਛੁਡਾਉਣ ਗਿਆ, ਮੇਰੇ ਵੀ ਉਹਨਾਂ ਨੇ ਮਾਰਤੇ।
ਹਾਂ, ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹੈਂ?
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਸ ਇਨਸਾਫ ਚਾਹੁੰਦੇ ਹੈਗੇ ਆ।
ਕੀ ਨਾਮ ਵੀਰੇ?
ਜਸ਼ਨ ਵੀਰੇ।
ਡੈਡੀ ਦਾ ਨਾਮ?
ਕੁਲਦੀਪ ਸਿੰਘ।
ਕਿੱਥੇ ਰਹਿੰਦੇ ਹੋ?
ਅਜੀਤ ਨਗਰ।
ਕੀ ਮੈਟਰ ਹੋਇਆ ਤੁਹਾਡੇ ਨਾਲ?
ਮੈਟਰ ਕੁਛ ਨਹੀਂ ਹੋਇਆ, ਅਸੀਂ ਮਤਲਬ ਕਿ ਕੱਲ੍ਹ ਖੜ੍ਹੇ ਸੀਗੇ ਗਲੀ ਵਿੱਚ, ਮਤਲਬ ਸਾਡੇ ਘਰਾਂ ਕੋਲ, ਅਤੇ ਇਹਨਾਂ ਦਾ ਮੁੰਡਾ ਆਇਆ ਸੀਗਾ, ਸ਼ੈਲੀ ਸ਼ੈਲੀ ਨਾਂ ਦਾ ਹੈਗਾ, ਅਤੇ ਉਹਨੇ ਪਹਿਲਾਂ ਨਾ ਕਿ ਗਾਲ ਕੱਢੀ ਉੱਤੇ ਚੜ੍ਹ ਕੇ। ਦੋ ਦਿਨ ਪਹਿਲਾਂ ਵੀ ਲੜਾਈ ਹੋਈ ਸੀ ਸਾਡੀ। ਮੈਂ ਬੈਠਾ ਸੀਗਾ ਨਾਈ ਦੀ ਦੁਕਾਨ 'ਤੇ ਅਤੇ ਉਦੋਂ ਮੈਨੂੰ ਇਹਨਾਂ ਨੇ ਘੇਰ ਲਿਆ ਹੈਗਾ, ਗੱਡੀ 'ਚ ਧੱਕਦੇ ਸੀਗੇ ਅਤੇ ਮੈਂ ਗਿਆ ਨਹੀਂ ਗਾ। ਮੈਨੂੰ ਤਾਂ ਮੈਨੂੰ ਤਾਂ ਨਾ ਕਿ ਉਹਨਾਂ ਨੇ ਹੈਗਾ, ਮੈਨੂੰ ਤਾਂ ਨਾ ਕਿ ਛੁਡਾ ਲਿਆ ਹੈਗਾ, ਠੀਕ ਹੈ। ਉਹਨਾਂ ਨੇ ਨਾ ਕਿ ਜਿਹੜੇ ਖੜ੍ਹੇ ਸੀ ਨੇ ਮੱਤੀਆਂ ਹੈਗਾ, ਅਤੇ ਕੱਲ੍ਹ ਗਾਲ ਕੱਢੀ ਇਹਨਾਂ ਨੇ, ਹੋਈ ਆ ਗੱਲ। ਪਹਿਲਾਂ ਉਹਨਾਂ ਨੇ ਚਲਾਇਆ, ਫਿਰ ਨਾ ਕਿ ਅਸੀਂ ਨਾ ਕਿ ਘਰੇ ਆ ਗਏ।
ਉਹਨਾਂ ਦੇ ਘਰੇ ਗਏ, ਲੜਾਈ ਤੁਹਾਡੀ ਜਿਹੜੀ ਪਹਿਲਾਂ ਰੱਬ ਸੀ?
ਨਾ, ਘਰੇ ਤਾਂ ਗਏ ਨਹੀਂ ਅਸੀਂ ਉਹਨਾਂ ਦੇ।
ਨਹੀਂ ਚੱਲ ਰਹੀ ਤੁਹਾਡੀ?
ਪੁਰਾਣੀ ਚੱਲਦੀ ਆ।
ਕਿਸ ਗੱਲ ਨੂੰ ਲੈ ਕੇ?
ਹਾਂ, ਹੈਗੀ ਹੈ, ਕੋਈ ਮੈਟਰ ਹੈਗਾ, ਕੋਈ ਆਣਾ ਹੈਗਾ ਤਾਂ।
ਦੱਸਦੇ ਆ ਮੈਟਰ ਦੀ ਕੁੜੀ ਲੈ ਕੇ ਗਏ, ਸਾਡੀ ਕੁੜੀ ਭਜਾ ਕੇ ਲੈ ਕੇ ਗਏ, ਮੈਟਰ ਚੱਲੀ ਜਾਂਦਾ ਪਹਿਲਾਂ ਦਾ ਇਹਨਾਂ ਦਾ।
ਮੇਰੇ ਮੇਰੇ ਤਾਂ ਇਹ ਸੀਗੀ ਉਹਨਾਂ ਨਾਲ ਕੋਈ ਗੱਲ।
ਠੀਕ ਹੈ।